ਕਿਉਂਕਿ ਪਾਸ ਹੋਣ ਵਾਸਤੇ ਮਿਹਨਤ ਕਰਨੀ ਜ਼ਰੂਰੀ ਹੈ। ਮਿਹਨਤ ਦਾ ਮਤਲਬ ਹੈ ਸਵਾਲ ਨੂੰ ਸਮਝਣਾ ਔਰ ਉਹਦਾ ਹੱਲ ਕਰਨਾ। ਇਸੇ ਤਰ੍ਹਾਂ ਜੇ ਤੁਸੀਂ ਵੀ ਜੀਵਨ 'ਚ ਪਾਸ ਹੋਣਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਤਾਂ ਸਮਝ ਲਓ ਕਿ ਤੁਹਾਡੇ ਮੂਹਰੇ ਕੋਈ ਸਮੱਸਿਆ ਆਈ ਹੈ ਤਾਂ ਰੱਬ ਨੇ ਇੱਕ ਸਵਾਲ ਪਾਇਆ ਹੈ, ਇਹ ਤੋਂ ਘਬਰਾਣਾ ਨਹੀਂ ਹੈ, ਅਸੀਂ ਇਹਦਾ ਹੱਲ ਕਰਨਾ ਹੈ। ਕਿਉਂਕਿ ਹੱਲ ਕਰਨ ਵਾਲਾ ਹੀ ਅਗਲੀ ਕਲਾਸ ਵਿੱਚ ਜਾਂਦਾ ਹੈ, ਹੱਲ ਕਰਨ ਵਾਲਾ ਹੀ ਅੱਗੇ ਵਧਦਾ ਹੈ। ਤਾਂ ਜੇ ਬੰਦਾ ਸਮੱਸਿਆ ਨੂੰ ਦੇਖ ਕੇ ਮੱਥੇ ਤੇ ਹੱਥ ਰੱਖ ਕੇ ਬਹਿ ਜਾਵੇ, ਹੁਣ ਕੀ ਹੋਏਗਾ, ਕੀ ਕਰਾਂਗੇ, ਤਾਂ ਫਿਰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ, ਟੈਨਸ਼ਨ ਲੈਣ ਨਾਲ ਕੁਝ ਹੱਲ ਨਹੀਂ ਹੋਣੇ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਇੱਕ ਬੰਦੇ ਦੇ ਸਾਹਮਣੇ ਮੁਸੀਬਤ ਆ ਗਈ, ਕੋਈ ਬਿਮਾਰੀ ਆ ਗਈ, ਹਾਏ ਹੁਣ ਕੀ ਬਣੇਗਾ, ਕੀ ਹੋਏਗਾ, ਇਹ ਬਿਮਾਰੀ ਜਾਏਗੀ ਨਹੀਂ ਜਾਏ, ਕੀ ਬਣੇਗਾ, ਉਹ ਟੈਨਸ਼ਨ ਲੈਂਦਾ ਹੈ। ਤੇ ਇੱਕ ਬੰਦੇ ਸਾਹਮਣੇ ਆਂਦੀ, ਉਹ ਕਹਿੰਦਾ ਬਿਮਾਰੀ ਆ ਗਈ, ਹੁਣ ਇਹਦਾ ਹੱਲ ਕਰੀਏ, ਇਹਦਾ ਇਲਾਜ ਲੱਭੀਏ, ਹੁਣ ਇਹਦਾ ਹੱਲ ਕੀ ਹੋ ਸਕਦਾ ਹੈ? ਮੈਂ ਮਾਲਿਕ ਦੇ ਘਰ 'ਚ ਜਾਵਾਂ, ਮੈਂ ਕਿਸੇ ਅੱਛੇ ਡਾਕਟਰ ਨੂੰ ਦਿਖਾਵਾਂ, ਕੋਈ ਅੱਛੀ ਮੈਡੀਸਨ ਲਵਾਂ, ਆਪਣੇ ਮਾਲਿਕ ਅੱਗੇ ਦੁਆ ਕਰਾਂ, ਅਰਦਾਸ ਕਰਾਂ, ਇਹਦਾ ਹੱਲ ਕੀ ਹੋ ਸਕਦਾ ਹੈ? ਉਹ ਹਰ ਉਹ ਕੋਸ਼ਿਸ਼ ਕਰਦਾ ਜਿਹਦੇ ਨਾਲ ਉਹਦਾ ਹੱਲ ਹੋ ਜਾਵੇ। ਉਹ ਬੈਠਾ ਸੋਚਦਾ ਹੀ ਨਹੀਂ ਰਹਿੰਦਾ। ਔਰ ਜਿਹੜਾ ਤਲਾਸ਼ ਕਰਦਾ ਹੈ ਨਾ, ਉਹਨੂੰ ਹੱਲ ਮਿਲਦਾ ਵੀ ਜ਼ਰੂਰ ਹੈ ਕਿ ਨਹੀਂ? ਉਹ ਕਹਿੰਦੇ ਨਾ ਕਿ ਲੱਭੋ ਤਾਂ ਰੱਬ ਵੀ ਮਿਲ ਜਾਂਦਾ ਹੈ, ਪਰ ਗੱਲ ਤਾਂ ਲੱਭਣ ਦੀ ਹੈ ਨਾ ਕਿ ਲੱਭਦੇ ਆ ਕਿ ਨਹੀਂ। ਮਿਲਣ ਨੂੰ ਤਾਂ ਰੱਬ ਵੀ ਮਿਲ ਜਾਂਦਾ, ਪਰ ਮਿਲਣ ਦੀ ਕੋਸ਼ਿਸ਼ ਕਰਦੇ ਆ ਜਾਂ ਨਹੀਂ? ਜੇ ਅਸੀਂ ਕੋਸ਼ਿਸ਼ ਕਰਾਂਗੇ, ਰੱਬ ਵੀ ਫਿਰ ਮਿਲੇਗਾ। ਤਾਂ ਜੇ ਹੱਥ ਤੇ ਹੱਥ ਰੱਖ ਕੇ ਬੈਠੇ ਰਵਾਂਗੇ, ਬੜਾ ਮੁਸ਼ਕਿਲ, ਬੜਾ ਮੁਸ਼ਕਿਲ, ਬੜਾ ਮੁਸ਼ਕਿਲ, ਤਾਂ ਫਿਰ ਭਾਈ ਕਦੀ ਉਹਦੇ ਤੱਕ ਤੇਰੀ ਪਹੁੰਚ ਹੋਣੀ ਨਹੀਂ ਹੈ। ਕਿਉਂਕਿ ਕਿਸੇ ਵੀ ਚੀਜ਼ ਨੂੰ ਹਾਸਲ ਕਰਨਾ ਨਾ, ਕੋਸ਼ਿਸ਼ ਤਾਂ ਕਰਨੀ ਪੈਂਦੀ ਹੈ, ਮਿਹਨਤ ਤਾਂ। ਜਿੱਦਾਂ ਕਬੀਰ ਸਾਹਿਬ ਨੇ ਆਪਣੀ ਬਾਣੀ 'ਚ ਕਿਹਾ ਨਾ ਕਿ ਜੀਵਨ ਥਾ ਯੇ ਦੁੱਖ ਭਰਾ, ਜੀਵਨ ਥਾ ਯੇ ਦੁੱਖ ਭਰਾ, ਗੁਰੂ ਗੁਰ ਦੀਨਾ ਮੀਠਾ। ਕਹਿੰਦੇ ਗੁਰੂ ਨੇ ਇੱਕ ਗੁਰ ਦਿੱਤਾ, ਗੁਰ ਯਾਨੀ ਗਿਆਨ ਦਿੱਤਾ, ਉਹ ਮਿੱਠਾ ਜਿਹਾ ਗਿਆਨ ਦਿੱਤਾ। ਕਹੇ ਕਬੀਰ ਮੈਂ ਪੂਰਾ ਪਾਇਆ, ਸਭ ਘਟ ਸਾਹਿਬ ਡਿਠਾ। ਉਹ ਕਹਿੰਦੇ ਮੈਂ ਜਦੋਂ ਗੁਰੂ ਦੇ ਕੋਲੋਂ ਯੁਕਤੀ ਮਿਲੀ ਨਾ, ਤਾਂ ਫਿਰ ਮੈਂ ਉਹ ਪੂਰਾ ਪਾਇਆ। ਪੂਰੇ ਦਾ ਮਤਲਬ ਪੂਰਾ ਗਿਆਨ ਜਦੋਂ ਮੈਨੂੰ ਮਿਲਿਆ, ਤਾਂ ਫਿਰ ਮੇਰੀ ਨਜ਼ਰ ਜਿੱਧਰ ਵੀ ਗਈ, ਹਰ ਜਗ੍ਹਾ ਮੈਨੂੰ ਆਪਣਾ ਉਹ ਸੱਚਾ ਸਾਹਿਬ ਹੀ ਨਜ਼ਰ ਆਇਆ, ਉਹ ਸੱਚਾ ਪਰਮਾਤਮਾ ਪ੍ਰਭੂ ਹੀ ਨਜ਼ਰ ਆਇਆ। ਔਰ ਜਦੋਂ ਹਰ ਜਗ੍ਹਾ ਨਜ਼ਰ ਹੀ ਉਹ ਆਇਆ, ਤਾਂ ਫਿਰ ਸਾਰੀਆਂ ਟੈਨਸ਼ਨਾਂ, ਸਾਰੀਆਂ ਚਿੰਤਾਵਾਂ, ਸਾਰੇ ਡਰ, ਸਾਰੀਆਂ ਪੀੜਾਵਾਂ ਤਾਂ ਉਦੋਂ ਹੀ ਮੁੱਕ ਗਈਆਂ ਕਿ ਜਦੋਂ ਹੈ ਹੀ ਉਹ, ਤਾਂ ਫਿਰ ਚਿੰਤਾ ਕਾਹਦੀ ਹੈ? ਹੁਣ ਸਮਝ ਲਓ ਕਿ ਕੋਈ ਤੁਹਾਡਾ ਪਿਆਰਾ ਸਾਹਮਣੇ ਹੋ ਨਾ, ਕੋਈ ਤਲਵਾਰ ਨੰਗੀ ਲੈ ਕੇ ਆਂਦਾ ਹੋਵੇ ਤੁਹਾਡੇ ਵੱਲ ਨੂੰ, ਤੁਹਾਨੂੰ ਟੈਨਸ਼ਨ ਹੋਣੀ ਹੈ? ਕੋਈ ਚਿੰਤਾ ਹੋਣੀ ਤੁਹਾਨੂੰ ਕਿ ਮੇਰਾ ਪਿਆਰਾ ਹੀ ਆ ਰਿਹਾ, ਕਾਹਦੀ ਟੈਨਸ਼ਨ ਹੈ? ਉਹਦੇ ਹੱਥ 'ਚ ਹੈ ਤਾਂ ਮੇਰੇ ਵਾਸਤੇ ਕਾਹਦੀ ਟੈਨਸ਼ਨ ਹੈ? ਯਾਨੀ ਦੱਸਣਾ ਕੀ ਚਾਹੁੰਦੇ ਕਿ ਜੇ ਮੁਸੀਬਤ ਵੀ ਹੈ, ਔਰ ਯਕੀਨ ਰੱਖਿਓ ਮੇਰੇ ਨਾਲ ਹੈ, ਇਹੀ ਹੱਲ ਕਰਨਾ ਹੈ, ਡਰਨ ਦੀ, ਘਬਰਾਉਣ ਦੀ ਜ਼ਰੂਰਤ ਨਹੀਂ ਹੈ ਸਾਨੂੰ। ਡਰਨ ਦੀ ਜਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਕਿਉਂਕਿ ਇਹਨੂੰ ਸਿੰਪਲ ਜਿਹਾ ਕਰਕੇ ਸਮਝਾਈਏ। ਫਰਜ਼ ਕਰੋ ਗਰਮੀ ਬਹੁਤ ਜ਼ਿਆਦਾ ਹੋਵੇ, ਗਰਮੀ ਬਹੁਤ ਜ਼ਿਆਦਾ ਹੋਵੇ, ਘਰ 'ਚ ਏਸੀ ਲੱਗਾ ਹੈ, ਪਰ ਜਿਹੜਾ ਚਿੰਤਾ ਕਰਨ ਵਾਲਾ ਬੰਦਾ ਨਾ ਬੈਠਾ, ਆਹ ਗਰਮੀ ਕਿਉਂ ਇੰਨੀ ਜ਼ਿਆਦਾ ਹੈ, ਇਹ ਰੱਬ ਨੇ ਗਰਮੀ ਬਣਾਈ ਕਿਉਂ? ਪਹਿਲਾਂ ਤਾਂ ਇਹ ਦੱਸੋ ਮੈਨੂੰ, ਰੱਬ ਗਰਮੀ ਕਿਉਂ ਬਣਾਉਂਦਾ ਹੈ? ਰੱਬ ਨੂੰ ਗਰਮੀ ਬਣਾਉਣੀ ਨਹੀਂ ਚਾਹੀਦੀ ਸੀ। ਇਹ ਗਰਮੀ ਨਾਲ ਪਸੀਨੋ ਪਸੀਨੇ ਹੋ ਗਿਆ, ਦੇਖੋ ਕੱਪੜੇ ਭਿੱਜ ਗਏ ਮੇਰੇ, ਹੈਂ, ਇੰਨੀ ਗਰਮੀ, ਇੰਨੀ ਬੇਚੈਨੀ, ਪਤਾ ਨਹੀਂ ਰੱਬ ਕਰਦਾ ਕੀ। ਇਹ ਰੱਬਾ, ਦੁਨੀਆ ਤਾਂ ਬਣਾਈ ਚੰਗੀ ਗੱਲ ਹੈ, ਸੁੱਖ ਬਣਾਇਆ ਚੰਗੀ ਗੱਲ ਹੈ, ਸਰਦੀ ਬਣਾਈ, ਇਹ ਗਰਮੀ ਕਿਉਂ ਬਣਾ ਦਿੱਤੀ ਤੂੰ? ਤਾਂ ਹੁਣ ਇਹ ਇਦਾਂ ਦੀਆਂ ਸ਼ਿਕਾਇਤਾਂ ਹੀ ਬੰਦਾ ਕਰੀ ਜਾਵੇ ਤਾਂ ਹੱਲ ਹੋਣਾ ਕੋਈ? ਗਰਮੀ ਚਲ ਜਾਣੀ ਹੈ? ਗਰਮੀ ਤਾਂ ਹੈ। ਹੁਣ ਸਮਝਦਾਰ ਬੰਦਾ ਕਹੇ, ਉਹ ਗਰਮੀ ਨੂੰ ਕਾਹਨੂੰ ਕੋਸੀ ਜਾਂਦਾ, ਰੱਬ ਨੂੰ ਕਾਹਨੂੰ ਕੋਸੀ ਜਾਂਦਾ? ਏਸੀ ਚਲਾ ਜਾ ਕੇ ਯਾਰ, ਬਟਨ ਔਨ ਕਰ, ਆ ਗਈ ਠੰਡੀ ਹਵਾ, ਆਨੰਦ ਲੈ। ਹੁਣ ਸਮਝਦਾਰ ਕੌਣ ਹੈ, ਕੋਸਣ ਵਾਲਾ ਜਾਂ ਹੱਲ ਕਰਨ ਵਾਲਾ? ਆਵਾਜ਼ ਘੱਟ ਆਉਂਦੀ ਹੈ ਤੁਹਾਡੀ, ਭੁੱਖ ਲੱਗੀ ਹੋਈ ਹੈ? ਚਾਹ ਨਹੀਂ ਪੀਤੀ ਸੀ ਤੁਸੀਂ? ਦੋ ਦੋ ਕੱਪ ਪੀ ਲਿਆ ਕਰੋ ਤਾਂ ਕਿ ਥੋੜੀ ਆਵਾਜ਼ ਨਿਕਲੇ ਤੁਹਾਡੀ ਨਾ, ਠੀਕ ਹੈ? ਸੋ ਫਿਰ ਕਵਾਂਗੇ, ਇੱਕ ਸ਼ਿਕਾਇਤ ਕਰ ਰਿਹਾ ਹੈ, ਸ਼ਿਕਵੇ ਕਰ ਰਿਹਾ ਹੈ, ਇੱਕ ਪਰਮਾਤਮਾ ਨੂੰ ਕੋਸ ਰਿਹਾ ਹੈ। ਕੋਸ ਰਿਹਾ ਕਿ ਨਹੀਂ? ਗਰਮੀ ਕਿਉਂ ਬਣਾ ਦਿੱਤੀ? ਗਰਮੀ 'ਚ ਤਾਂ ਦੇਖੋ ਸਕਿਨ ਸੜਦੀ ਹੈ, ਪਿੱਤ ਨਿਕਲ ਜਾਂਦੀ। ਪਿੱਤ ਸਮਝਦੇ? ਇੱਧਰ ਪਿੱਤ ਕਹਿੰਦੇ ਨਾ, ਕਿ ਕਿੱਦਾਂ ਖਾਰਿਸ਼ ਹੁੰਦੀ ਹੈ, ਕਿੱਦਾਂ ਸੂਈਆਂ ਚੁੱਭਦੀਆਂ ਹੈ, ਰੱਬਾ ਕਿਉਂ ਬਣਾਈ ਹੈ? ਉਹ ਇੱਕ ਬੰਦਾ ਕਹਿੰਦਾ, ਯਾਰ ਕੀ ਆ, ਆਪਣੀ ਐਨਰਜੀ ਇੱਥੇ ਵੇਸਟ ਕਰੀ ਜਾਂਦਾ, ਉੱਠ ਕੇ ਇਹਨੂੰ ਬਟਨ ਹੀ ਦਬਾਣਾ ਦੇ ਏਸੀ ਦਾ ਹੈ, ਬਟਨ ਔਨ ਕਰ ਲੈ, ਪੱਖਾ ਹੀ ਚਲਾ ਲੈ, ਕੂਲਰ ਚਲਾ ਲੈ, ਉਹ ਠੰਡੀ ਹਵਾ ਆਏਗੀ ਤਾਂ ਆਪੇ ਗਰਮੀ ਦੂਰ ਹੋ ਜਾਏਗੀ। ਸ਼ਿਕਾਇਤਾਂ ਕਰਨ ਨਾਲ ਹੱਲ ਨਹੀਂ ਹੁੰਦੇ। ਹੁਣ ਜਿੰਨੀ ਦੇਰ ਬਹਿ ਕੇ ਸ਼ਿਕਾਇਤ ਕਰੀ ਜਾਣੀ ਹੈ, ਦੁੱਖ ਤਾਂ ਉੱਥੇ ਹੀ ਹੈ, ਗਰਮੀ ਤਾਂ ਉੱਥੇ ਹੀ ਹੈ। ਜੇ ਸ਼ਿਕਾਇਤ ਕਰਨ ਤੋਂ ਪਹਿਲਾਂ ਹੀ ਜਾ ਕੇ ਬਟਨ ਦਬਾ ਦਿੰਦਾ ਤਾਂ ਸ਼ਿਕਾਇਤ ਹੋਣੀ, ਫਿਰ ਕਹਿਣਾ ਸ਼ੁਕਰ ਹੈ ਰੱਬਾ ਪੱਖਾ ਬਣਾਇਆ, ਸ਼ੁਕਰ ਹੈ ਰੱਬਾ ਏਸੀ ਬਣਾਇਆ, ਜੇ ਗਰਮੀ ਸੀ ਤਾਂ ਇਹਦਾ ਹੱਲ ਵੀ ਤੂੰ ਐਸੀ ਬੰਦੇ ਨੂੰ ਸਮਝ ਦਿੱਤੀ, ਹੱਲ ਬਣਾ ਦਿੱਤਾ, ਤੇਰਾ ਸ਼ੁਕਰ ਹੈ। ਜੇ ਪਿਆਸ ਬਣਾਈ ਹੈ ਤਾਂ ਪਾਣੀ ਵੀ ਤੂੰ ਬਣਾਇਆ, ਉਹਦਾ ਹੱਲ ਬਣਾਇਆ। ਜੇ ਭੁੱਖ ਦਿੱਤੀ ਹੈ ਤਾਂ ਭੋਜਨ ਵੀ ਦਿੱਤਾ ਹੈ। ਸ਼ੁਕਰ ਹੈ ਤੇਰਾ, ਤੇ ਹਰ ਮੁਸ਼ਕਿਲ ਦਾ ਹੱਲ ਤੂੰ ਤਿਆਰ ਕੀਤਾ ਹੈ। ਔਰ ਜਿਹੜਾ ਸਮਝਦਾਰ ਉਹ ਹੱਲ ਵੱਲ ਜਾਂਦਾ ਹੈ, ਉਹ ਸ਼ਿਕਵੇ ਸ਼ਿਕਾਇਤਾਂ ਵੱਲ ਜਾ ਕੇ ਆਪਣਾ ਟਾਈਮ, ਆਪਣੀ ਐਨਰਜੀ ਵੇਸਟ, ਕਹਿ ਦਿਓ, ਨਹੀਂ ਕਰਦਾ। ਸਮਝਦੇ ਹੋ ਕਿ ਨਹੀਂ? ਹੁਣ ਸਮਝ ਲੈ, ਇੱਕ ਖਿਲਾੜੀ ਨੇ ਖੇਡਣ ਜਾਣਾ ਹੋਵੇ, ਟੀਮਾਂ ਦਾ ਮੈਚ, ਫਾਈਨਲ ਮੈਚ ਹੈ, ਤਾਂ ਇੱਕ ਖਿਲਾੜੀ ਬਹਿ ਕੇ ਗਰਾਊਂਡ 'ਚ ਐਦਾਂ ਬਹਿ ਜਾਵੇ, ਓਏ ਕੀ ਗੱਲ, ਮੱਥੇ 'ਤੇ ਹੱਥ ਰੱਖ ਕੇ ਬੈਠਾ, ਕੀ ਹੋਇਆ? ਮੈਂ ਸੋਚ ਰਿਹਾ ਯਾਰ ਜਿੱਤਾਂਗੇ ਕਿ ਹਾਰਾਂਗੇ, ਜੇ ਹਾਰ ਗਏ ਫਿਰ ਕੀ ਬਣੂਗਾ, ਘਰ 'ਚ ਬੜੀ ਬੇਇੱਜ਼ਤੀ ਹੋਣੀ ਹੈ, ਦੇਸ਼ 'ਚ ਬੜੀ ਬੇਇੱਜ਼ਤੀ ਹੋਣੀ ਹੈ, ਸਾਰਿਆਂ ਨੇ ਕਹਿਣਾ ਟੀਮ ਹਾਰ ਗਈ, ਫਾਈਨਲ 'ਚ ਪਹੁੰਚ ਕੇ ਹਾਰ ਗਏ ਤੁਸੀਂ, ਮੈਨੂੰ ਤਾਂ ਟੈਨਸ਼ਨ ਬੜੀ ਹੈ ਯਾਰ, ਕੀ ਬਣੇਗਾ? ਤਾਂ ਜਿਹੜਾ ਸਮਝਦਾਰ ਬੰਦਾ ਕਹੇਗਾ, ਬਣੇਗਾ ਬਾਅਦ 'ਚੋਂ, ਪਹਿਲਾਂ ਉੱਠ ਕੇ ਨਾ ਸੋਚਣ 'ਚ ਜਿਹੜਾ ਟਾਈਮ ਖਰਾਬ ਕਰ ਰਿਹਾ, ਇੱਦਾਂ ਹੀ ਸੋਚਦਾ ਰਿਹਾ ਫਿਰ ਤਾਂ ਹਾਰ ਪੱਕੀ ਹੈ। ਓਏ ਸੋਚਣਾ ਛੱਡ, ਉੱਠ ਕੇ ਪੂਰੀ ਜਾਨ ਲਗਾ ਦੇ, ਜਿੱਤਣ ਵਾਸਤੇ ਪੂਰੀ ਜਾਨ ਲਗਾ ਦੇ, ਬੈਸਟ ਕਰ, ਆਪਣੇ ਵੱਲੋਂ ਇਹ ਕਹਿ ਕਿ ਮੈਂ 100% ਕੋਸ਼ਿਸ਼ ਕੀਤੀ, ਬਾਕੀ ਹਾਰ ਜਾਂ ਜਿੱਤਣਾ ਇਹ ਬਾਅਦ ਚੋਂ ਦੇਖਿਆ ਜਾਏਗਾ, ਕਿਉਂਕਿ ਮੈਨੂੰ ਇਹ ਤਸੱਲੀ ਹੋਣੀ ਚਾਹੀਦੀ ਕਿ ਮੇਰੇ ਵੱਲੋਂ ਕਮੀ, ਮੈਂ ਬੈਸਟ ਕੀਤਾ। ਹੁਣ ਜਿਹੜਾ ਬੈਸਟ ਕਰਨ ਦੀ ਕੋਸ਼ਿਸ਼ ਕਰਦਾ ਹੈ ਵੀ ਕਾਮਯਾਬੀ ਵੀ, ਕਿਹਨੂੰ ਮਿਲਦੀ ਹੈ? ਅੱਛਾ, ਸਮਝ ਲਓ ਦੋ ਟੀਮਾਂ ਖੇਡ ਰਹੀਆਂ ਹੈ, ਇੱਕ ਇੰਗਲੈਂਡ ਖੇਡ ਰਿਹਾ ਹੈ, ਇੱਕ ਇੰਡੀਆ ਖੇਡ ਰਹੀ ਹੈ। ਹੁਣ ਕਿਹੜੀ ਜਿੱਤੇਗੀ? ਇੰਡੀਆ ਜਿੱਤੇਗੀ, ਇੰਗਲੈਂਡ ਜਿੱਤੇਗੀ? ਹੈਂ? ਕੌਣ ਜਿੱਤੇਗੀ? ਆਵਾਜ਼ ਹੈ, ਕੀ ਕਿਹਾ? ਹੁਣ ਇੰਡੀਆ ਤਾਂ ਕਿਹਾ ਕਿ ਕਿਉਂਕਿ ਇੰਡੀਆ 'ਚ ਬੈਠੇ ਆ ਨਾ ਅਸੀਂ, ਫਿਰ ਬੰਦਾ ਧਿਆਨ ਦਿੰਦਾ ਇੰਡੀਆ ਜਿੱਤੇਗੀ। ਤਾਂ ਕੀ ਵਾਕਈ ਇੰਡੀਆ ਖੇਡ ਰਹੀ ਹੈ, ਇੰਗਲੈਂਡ ਖੇਡ ਰਹੀ ਹੈ? ਕਿਹੜੀ ਜਿੱਤੇਗੀ ਟੀਮ? ਹੁਣ ਇੱਥੇ ਕੁਦਰਤ ਦੋਨਾਂ ਵਾਸਤੇ ਨਿਊਟਰਲ ਹੈ। ਹੁਣ ਇਹ ਨਹੀਂ ਕਿ ਬੰਦਾ ਕਹੇ, ਹੇ ਰੱਬਾ, ਹੇ ਪ੍ਰਮਾਤਮਾ, ਇੰਡੀਆ ਜਿਤਾ ਦੇ, ਤਾਂ ਤੁਹਾਡੀਆਂ ਦੁਆਵਾਂ ਇੰਡੀਆ ਨੂੰ ਜਿਤਾ ਦੇਣਗੀਆਂ। ਅਗਰ ਇੰਡੀਆ ਬੈਸਟ ਖੇਲੇਗੀ ਤਾਂ ਜਿੱਤੇਗੀ, ਫਿਰ ਰੱਬ ਉਹਨਾਂ ਦਾ ਸਾਥ ਦੇਗਾ। ਤੇ ਜੇ ਬੈਸਟ ਹੀ ਨਹੀਂ ਖੇਡੇਗੀ ਤਾਂ ਫਿਰ ਉਹਦੀ ਜਿੱਤ ਹੋਏਗੀ? ਉਹ ਦੱਸਣਾ ਕੀ ਚਾਹੁੰਦੇ ਕਿ ਇੱਕ ਮਿਸਾਲ ਦੇ ਰਹੇ ਹੈ ਕਿ ਕੁਦਰਤ ਕਹਿੰਦੀ ਹੈ ਤੂੰ ਬੈਸਟ ਕਰ, ਤੈਨੂੰ ਜਿੱਤ ਵੀ ਉਹਨੂੰ ਮਿਲੇਗੀ ਜੋ ਪੂਰੀ ਮਿਹਨਤ ਕਰੇਗਾ। ਹੁਣ ਜੇ ਤੁਸੀਂ ਜੀਵਨ 'ਚ ਜਿੱਤਣਾ ਚਾਹੁੰਦੇ ਹੋ ਤਾਂ ਚੈੱਕ ਕਰੋ, ਕੁਦਰਤ ਦਾ ਨਿਯਮ ਹੈ, ਜੋ ਪੂਰੀ ਜਾਨ ਲਗਾ ਦੇਗਾ, ਮਿਹਨਤ ਕਰੇਗਾ, ਕਾਮਯਾਬੀ ਵੀ ਉਹਨੂੰ ਮਿਲੇਗੀ। ਜੇ ਅੱਜ ਸਾਨੂੰ ਕਾਮਯਾਬੀ ਨਹੀਂ ਮਿਲੀ, ਜੇ ਅੱਜ ਸਾਨੂੰ ਸਫਲਤਾ ਨਹੀਂ ਮਿਲੀ, ਜੇ ਅੱਜ ਅਸੀਂ ਪੇਪਰਾਂ 'ਚੋਂ ਪਾਸ ਨਹੀਂ ਹੋਏ, ਤੇ ਇਹਦਾ ਮਤਲਬ ਮੈਂ ਆਪਣਾ ਬੈਸਟ ਹਾਲੇ ਤੱਕ ਕੀਤਾ ਹੀ ਨਹੀਂ। ਹੁਣ ਇੱਥੇ ਦੋਸ਼ ਆਂਢੀਆਂ ਗੁਆਂਢੀਆਂ ਦਾ ਨਹੀਂ ਹੈ, ਰੱਬ ਦਾ ਨਹੀਂ ਹੈ, ਇੱਥੇ ਦੋਸ਼ ਮੇਰਾ ਹੈ ਕਿ ਹਾਲੇ ਇਹਦਾ ਮਤਲਬ ਮੇਰੇ ਅੰਦਰ ਕੋਈ ਨਾ ਕੋਈ ਕੀ ਸੀ। ਇਹ ਰਾਜ ਦੱਸ ਰਹੇ ਆ ਤੁਹਾਨੂੰ, ਇਹ ਲਈ ਨਿੰਦਣਾ ਨਹੀਂ ਕਿਸੇ ਨੂੰ, ਸਮਝਦੇ ਹੋ ਕਿ ਨਹੀਂ? ਕਿਉਂਕਿ ਅਸੀਂ ਫਿਰ ਕਵਾਂਗੇ ਹਰ ਚੀਜ਼ ਨੂੰ ਪਾਣ ਦੇ ਕੁਝ ਨਿਯਮ ਹੁੰਦੇ ਆ। ਹਰ ਚੀਜ਼ ਨੂੰ ਪਾਣ ਦੇ, ਤੁਹਾਨੂੰ ਸਭ ਕੁਝ ਮਿਲ ਸਕਦਾ ਹੈ। ਹਰ ਚਾਹੇ ਕਿਹੜੀ ਦੁਨੀਆ ਦੀ ਚੀਜ਼ ਹੈ ਜਿਹੜੀ ਨਹੀਂ ਮਿਲ ਸਕਦੀ ਤੁਹਾਨੂੰ? ਤੁਹਾਨੂੰ ਹਰ ਚੀਜ਼ ਮਿਲ ਸਕਦੀ ਹੈ, ਕਿਉਂਕਿ ਹਰ ਚੀਜ਼ ਨੂੰ ਪਾਣ ਦੇ ਕੁਝ ਨਿਯਮ ਹੁੰਦੇ ਹੈ। ਬਸ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦਿਓ, ਤੁਹਾਨੂੰ ਉਹ ਚੀਜ਼ ਮਿਲ ਜਾਏਗੀ। ਅਗਰ ਅਸੀਂ ਨਿਯਮ ਤੇ ਨਹੀਂ ਚੱਲਾਂਗੇ ਤਾਂ ਉਹ ਚੀਜ਼ ਚਾਹੇ ਜਿੰਨੀ ਮਰਜ਼ੀ ਸਾਡੇ ਨੇੜੇ ਹੋਵੇ, ਕਦੀ ਸਾਨੂੰ ਮਿਲ। ਇਸ ਲਈ ਤੁਸੀਂ ਦੱਸੋ ਕਿਹੜੀ ਚੀਜ਼ ਹੈ? ਮਤਲਬ ਕਹਿਣ ਦਾ ਮਤਲਬ, ਪੁੱਛਣਾ ਚਾਹੁੰਦੇ ਕਿ ਤੁਸੀਂ ਕਿਹੜੀ ਚੀਜ਼ ਪਾਣਾ ਚਾਹੁੰਦੇ ਹੋ? ਅਸੀਂ ਨਿਯਮ ਦੱਸਾਂਗੇ ਕਿਉਂ ਉਹਨੂੰ ਪਾਣ ਦਾ ਨਿਯਮ ਕੀ ਹੈ। ਤੁਸੀਂ ਉਹਨਾਂ ਨਿਯਮਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿਓ, ਅਗਰ ਉਹ ਨਾ ਮਿਲੀ ਤਾਂ ਫਿਰ ਕਿਉਂ? ਕਿਉਂਕਿ ਹਰ ਚੀਜ਼ ਨੂੰ ਪਾਣ ਦੇ, ਹੁਣ ਫਰਜ਼ ਕਰੋ ਇੱਕ ਬੰਦੇ ਨੇ ਅੰਬ ਦਾ ਬ੍ਰਿਕਸ਼ ਲਾਣਾ ਹੈ, ਤਾਂ ਅੰਬ ਦਾ ਪੇੜ ਲਾਣ ਦੇ ਕੁਝ ਨਿਯਮ ਹੈ ਕਿ ਇਹਨੂੰ ਇਦਾਂ ਦੀ ਜ਼ਮੀਨ 'ਚ ਲਾਣਾ ਪੈਣਾ, ਇਹਨੂੰ ਆਹ ਖਾਦ ਦੇਣੀ ਪੈਣੀ ਹੈ, ਇਹਨੂੰ ਇੰਨਾ ਪਾਣੀ ਦੇਣਾ ਪੈਣਾ ਹੈ। ਜੇ ਆਪਾਂ ਉਹ ਨਿਯਮ ਨੂੰ ਪੂਰਾ ਕਰਾਂਗੇ ਤਾਂ ਪੇੜ ਤੋਂ ਅੰਬ ਵੀ ਸਾਨੂੰ, ਫਲ ਵੀ ਸਾਨੂੰ ਇੱਕ ਦਿਨ ਮਿਲਣਗੇ। ਤਾਂ ਸੇਬ ਦਾ ਪੇੜ ਲਾਣ ਦੇ ਕੁਝ ਅਲੱਗ ਨਿਯਮ ਹੁੰਦੇ, ਉਹ ਅੰਬ ਵਾਲੇ ਨਿਯਮ ਨਹੀਂ ਹੈ, ਕਿਉਂਕਿ ਸੇਬ ਦੇ ਬੂਟੇ ਦੇ ਅਲੱਗ ਨਿਯਮ ਹੈ ਔਰ ਅੰਬ ਦੇ ਪੌਦੇ ਦੇ ਅਲੱਗ ਨਿਯਮ ਹੈ। ਔਰੇਂਜ ਦਾ ਪੌਦਾ ਲਾਣਾ ਹੋਵੇ, ਉਹਦੇ ਅਲੱਗ ਨਿਯਮ ਹੈ। ਕਿਸੇ ਹੋਰ ਫਰੂਟ ਦਾ ਪੌਦਾ ਲਾਣਾ ਹੋਵੇ ਤਾਂ ਹਰ ਇੱਕ ਪੌਦੇ ਦੇ ਇੱਕ ਨਿਯਮ ਹੈ। ਤਾਂ ਹੀ ਤੁਸੀਂ ਦੇਖਦੇ ਹੋ ਨਾ ਕਿ ਸੇਬ ਹਮੇਸ਼ਾ ਠੰਡੀਆਂ ਜਗ੍ਹਾ 'ਚ ਹੁੰਦਾ ਹੈ, ਤਾਂ ਅੰਬ ਹਮੇਸ਼ਾ ਗਰਮ ਜਗ੍ਹਾ 'ਚ ਹੁੰਦਾ ਹੈ।
ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਨਿਯਮ ਹੈ। ਹੁਣ ਜੇ ਬੰਦਾ ਕਹੇ ਕਿ ਨਿਯਮ ਮੈਂ ਅੰਬ ਵਾਲੇ ਫੋਲੋ ਕਰਾਂ ਤਾਂ ਮਿਲੇ ਮੈਨੂੰ ਸੇਬ, ਕਦੀ ਹੋ ਸਕਦਾ ਫਿਰ ਇਹ? ਜੇ ਮੈਨੂੰ ਸੇਬ ਚਾਹੀਦਾ ਹੈ ਤਾਂ ਮੈਨੂੰ ਜੇ ਸੇਬ ਦਾ ਪੇੜ ਲਾਣਾ ਤਾਂ ਮੈਨੂੰ ਉੱਦਾਂ ਦਾ ਵਾਤਾਵਰਣ ਤਿਆਰ ਕਰਨਾ ਪੈਣਾ ਕਿ ਸੇਬ ਪੈਦਾ ਹੋ ਸਕੇ। ਜੇ ਮੈਨੂੰ ਜਿਹੜਾ ਫਰੂਟ ਚਾਹੀਦਾ, ਮੈਨੂੰ ਉੱਦਾਂ ਦਾ ਵਾਤਾਵਰਣ ਪੈਦਾ ਕਰਨਾ ਪੈਣਾ ਕਿ ਉਹ ਫਰੂਟ। ਨਿਯਮ। ਹੁਣ ਅਸੀਂ ਜੇ ਰੱਬ ਨੂੰ ਪਾਣਾ ਚਾਹੁੰਦੇ ਆ ਤਾਂ ਰੱਬ ਨੂੰ ਪਾਣ ਦੇ ਵੀ ਕੁਝ ਨਿਯਮ ਹੈ। ਅਗਰ ਉਹਨਾਂ ਨਿਯਮਾਂ ਨੂੰ ਅਸੀਂ ਸਮਝ ਲਈਏ, ਉਹਨਾਂ ਨਿਯਮਾਂ ਤੇ ਚੱਲੀਏ, ਤਾਂ ਰੱਬ ਰੂਪੀ ਫੁੱਲ ਵੀ ਸਾਡੇ ਜੀਵਨ 'ਚ ਖਿਲੇਗਾ। ਜਾਂ ਕਹਿ ਲਓ ਜੇ ਅਸੀਂ ਤੰਦਰੁਸਤੀ ਪਾਣਾ ਚਾਹੁੰਦੇ ਹਾਂ ਤਾਂ ਤੰਦਰੁਸਤੀ ਨੂੰ ਪਾਣ ਦੇ ਵੀ ਕੁਝ ਨਿਯਮ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਇੱਕ ਬੰਦਾ ਕਹਿੰਦਾ ਮੇਰਾ weight ਬੜਾ ਜ਼ਿਆਦਾ ਹੈ, ਮੈਂ ਥੋੜਾ ਸਲਿਮ ਹੋਣਾ ਚਾਹੁੰਦਾ, ਪਤਲਾ ਹੋਣਾ ਚਾਹੁੰਦਾ, ਤਾਂ ਉਹਦੇ ਵੀ ਕੁਝ ਨਿਯਮ ਹੈ ਕਿ ਭਾਈ ਮਿੱਠਾ ਛੱਡ ਦੇ, ਆ ਨਮਕ ਦੀ ਮਾਤਰਾ ਘਟਾ, ਆ ਮੈਦਾ ਖਾਣਾ ਬੰਦ ਕਰ ਦੇ। ਕਿਉਂਕਿ ਕਹਿੰਦੇ ਆ ਨਾ ਕਿ ਤਿੰਨ ਜ਼ਹਿਰ ਹੈ, ਤੁਸੀਂ ਕਦੀ ਸਰਚ ਕਰਿਓ ਕਿ 3 ਵਾਈਟ ਪੋਇਜ਼ਨ, ਤਿੰਨ ਸਫੇਦ ਜ਼ਹਿਰ ਕਿਹੜੇ ਹੈ, ਤਾਂ ਜ਼ਿਆਦਾਤਰ ਇਹ ਤਿੰਨ ਚੀਜ਼ਾਂ ਦਾ ਨਾਮ ਆਏਗਾ। ਜਦੋਂ ਆਪਾਂ ਕਹਾਂਗੇ ਨਾ ਸਫੇਦ ਜ਼ਹਿਰ, ਤਾਂ ਉਹ 'ਚ ਆਏਗਾ ਮੈਦਾ, ਨਮਕ ਔਰ ਚੀਨੀ। ਚੀਨੀ ਯਾਨੀ ਸ਼ੂਗਰ, ਜੋ ਵਾਈਟ ਸ਼ੂਗਰ। ਇਹ ਤਿੰਨ ਜ਼ਹਿਰ ਮੰਨੇ ਜਾਂਦੇ ਬਾਡੀ ਵਾਸਤੇ, ਕਿ ਜਦੋਂ ਬਾਡੀ ਜਾਂਦੇ ਆ ਤਾਂ ਫਾਇਦਾ ਘੱਟ ਦਿੰਦੇ ਆ ਤਾਂ ਨੁਕਸਾਨ। ਤਾਂ ਬੰਦਾ ਜੋ ਖਾਂਦਾ, ਮੈਦੇ ਵਾਲੀਆਂ ਚੀਜ਼ਾਂ ਬੰਦਾ ਜ਼ਿਆਦਾ ਖਾਂਦਾ। ਜੇ ਸਲਾਦ ਵੀ ਖਾਣਾ ਹੋਵੇ ਨਾ ਹੈਲਦੀ, ਉਹ ਯਾਰ ਨਮਕ ਤਾਂ ਪਾ ਦੇ ਇੱਥੇ, ਯਾਨੀ ਉਹ ਸਲਾਦ ਦਾ ਵੀ ਸਾਰਾ ਮਜ਼ਾ ਖਰਾਬ ਕਰ ਦਿੰਦਾ, ਉਹਦੀ ਸਾਰੀ ਜੋ ਉਹਦੇ ਅੰਦਰ ਵਿਟਾਮਿਨਸ ਹੁੰਦੇ ਆ, ਜੋ ਉਹਦੀ ਜੋ ਹੁੰਦੀ ਨਾ, ਨਮਕ ਪਾ ਕੇ ਉਹਨੂੰ ਵੀ, ਕਿਉਂਕਿ ਬੰਦਾ ਸਵਾਦ ਦੇਖਦਾ, ਬੰਦਾ ਨਿਯਮ ਨਹੀਂ ਦੇਖਦਾ ਕਿ ਹੈਲਥ ਦੇ ਨਿਯਮ ਕੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਜੇ ਹੈਲਥ ਚਾਹੀਦੀ ਹੈ ਤਾਂ ਅੱਛੇ ਨਿਯਮ ਅਪਣਾਓ। ਹੈਲਥ ਦਾ ਨਿਯਮ ਹੈ ਕਿ ਰੋਟੀ ਖਾ ਲਈ ਹੈ ਤਾਂ 45 ਮਿੰਟ 1 ਘੰਟੇ ਤੱਕ ਪਾਣੀ ਨਹੀਂ ਪੀਣਾ। ਪਰ ਬੰਦਾ ਕੀ ਹੈ, ਰੋਟੀ ਖਾਂਦਾ ਖਾਂਦਾ ਨਾਲ ਠੰਡਾ ਠੰਡਾ ਪਾਣੀ ਆਣ ਦੇ ਯਾਰ, ਪਾਣੀ ਆਣ ਦੇ। ਉਹ ਜਿੱਦਾਂ ਹੀ ਪਾਣੀ ਅੰਦਰ ਜਾਂਦਾ ਸਾਰਾ, ਜਿੱਦਾਂ ਦੱਸੀਦਾ ਨਾ ਅੰਦਰ ਜਠਰ ਅਗਨੀ ਹੈ, ਉਹ ਅੱਗ ਹੈ ਅੰਦਰ ਤੁਹਾਡੇ। ਇਹਨੂੰ ਨਾ, ਇਹ ਜਿਹੜਾ ਨਾਭੀ ਕੇਂਦਰ ਹੈ, ਜਰਾ ਹੁਣ ਗੌਰ ਕਰਨਾ, ਇੱਥੇ ਅਗਨੀ ਚੱਕਰ ਕੰਮ ਕਰਦਾ ਹੈ ਆਪਣਾ। ਇਸ ਲਈ ਇਹ ਅਗਨੀ ਤੱਤ ਦੇ ਨਾਲ ਜੁੜਿਆ ਸਾਡਾ ਚੱਕਰ ਹੈ ਇਹ ਮਣੀਪੂਰ ਚੱਕਰ, ਜਿਹਨੂੰ ਅਗਨੀ ਕੰਟਰੋਲ ਕਰਦੀ ਹੈ, ਕਿਉਂਕਿ ਇੱਥੇ ਹੀ ਸਾਰੀ ਚੀਜ਼ ਜਾ ਕੇ ਪਚਦੀ ਹੈ। ਪਚਦੀ ਹੈ ਕਿ ਨਹੀਂ? ਆਪਾਂ ਖਾਣਾ ਖਾਂਦੇ ਕਿੱਥੇ ਜਾਂਦਾ? ਪਾਣੀ ਪੀਂਦੇ, ਜੂਸ ਪੀਂਦੇ, ਦੁੱਧ, ਘੇ ਜੋ ਖਾਂਦੇ ਆ, ਇੱਥੇ ਜਾ ਕੇ ਪਚਦਾ ਹੈ। ਹੁਣ ਉਹ ਪਚਾਉਣ ਵਾਸਤੇ ਅੱਗ ਦੀ ਲੋੜ ਹੁੰਦੀ ਹੈ, ਪਰ ਜਿੱਦਾਂ ਹੀ ਠੰਡਾ ਪਾਣੀ ਪੀ ਲੈਂਦੇ ਤਾਂ ਅੱਗ ਨੂੰ ਜਾ ਕੇ ਉਹ ਖਤਮ ਕਰ ਦਿੰਦਾ, ਤਾਂ ਖਾਣਾ ਉਦਾਂ ਹੀ ਅੰਦਰ ਬਚਿਆ ਰਹਿੰਦਾ ਹੈ, ਉਦਾਂ ਹੀ ਅੰਦਰ ਫਿਰ ਫੈਟ ਬਣ ਜਾਂਦਾ ਹੈ। ਤਾਂ ਹੀ ਤਾਂ ਤੁਸੀਂ ਦੇਖੋਗੇ ਬੰਦਾ ਸੁੱਕੇ ਤੋਂ ਸੁੱਕਾ ਵੀ ਹੋਏਗਾ ਪਰ ਢਿੱਡ ਬਾਹਰ ਨਿਕਲਿਆ ਹੋਏਗਾ ਉਹਦਾ। ਮਜ਼ਾਕ ਦੀ ਗੱਲ ਨਹੀਂ, ਖੜਾ ਕਰਕੇ ਦੇਖ ਲਓ ਤਾਂ ਕਿਸੇ ਨੂੰ, ਇਹਨੂੰ ਕਰ ਲਈ ਭਾਵੇਂ। ਪਤਲੇ ਤੋਂ ਪਤਲਾ ਬੰਦਾ ਵੀ ਨਾ ਪੇਟ ਐਂ ਹੋਏਗਾ। ਕਾਰਨ ਕੀ ਹੈ? ਉਹ ਭੋਜਨ ਅੰਦਰ ਵੇਸਟ ਅੰਦਰ ਹੀ ਹੈ, ਉਹ ਹਾਲੇ ਡਿਜ਼ੋਲਵ ਹੋਇਆ ਹੀ ਨਹੀਂ, ਡਾਈਜੈਸਟ ਹੋਇਆ ਹੀ ਨਹੀਂ, ਕਿਉਂਕਿ ਉਹਨੂੰ ਹਜਮ ਹੋਣ ਵਾਸਤੇ ਵੀ ਅੱਗ ਦੀ ਲੋੜ ਹੈ। ਉਹਨੂੰ ਤਾਂ ਅਸੀਂ ਠੰਡਾ ਪਾਣੀ ਪਾ ਕੇ, ਤਾਂ ਹੀ ਇੱਥੇ ਇੱਕ ਗੱਲ ਦੱਸਾਂਗੇ ਕਿ ਪੀਓ ਗਰਮ ਪਾਣੀ, ਗਰਮ ਯਾਨੀ ਕੋਸਾ, ਤਾਂ ਨਹਾਓ ਠੰਡੇ ਪਾਣੀ ਨਾਲ, ਤਾਂ ਤੁਸੀਂ ਫਿੱਟ ਹੋ ਜਾਓਗੇ।
ਇਹ ਲਈ ਪੀਣਾ ਵੀ ਪਵੇ ਨਾ ਇੱਕ ਘੁੱਟ ਕਰਕੇ, ਤਾਂ ਪਾਣੀ ਇਦਾਂ ਕਰੋ, ਚਾਹ ਵਾਂਗੂ ਉਬਾਲ ਕੇ ਗਲਾਸ 'ਚ ਪਾ ਕੇ ਜਾਂ ਕੱਪ 'ਚ ਪਾ ਕੇ ਕੋਲ ਰੱਖ ਲਓ। ਜੇ ਮੈਨੂੰ ਲੋੜ ਹੈ ਪਾਣੀ ਦੀ, ਤਾਂ ਜਦੋਂ ਖਾਣਾ ਖਾ ਰਿਹਾ ਹਾਂ, ਹੁਣ ਮੈਂ ਪੀਣਾ ਹੀ ਆ ਪਾਣੀ, ਤਾਂ ਇੱਕ ਘੁੱਟ ਲਵਾਂ, ਇੱਕ ਸਿਪ ਜਿਹਦਾ ਚਾਹ ਦਾ ਲੈਂਦੇ ਨਾ, ਉਹ ਗਰਮ ਪਾਣੀ ਦਾ ਲਵਾਂ। ਉਹਦੇ ਥੋੜੀ ਕਾਲੀ ਮਿਰਚ ਪਾ ਲਓ ਪਾਣੀ ਦੇ ਵਿੱਚ, ਚੁਟਕੀ ਤਾਂ ਬਰੂਰ ਲਓ, ਸਮਝਦੇ ਹੋ ਕਿ ਨਹੀਂ? ਜਾਂ ਦਾਲਚੀਨੀ ਆਂਦੀ ਹੈ, ਦਾਲਚੀਨੀ ਸਮਝਦੇ ਹੋ ਨਾ ਤੁਸੀਂ? ਉਹ ਦਾਲਚੀਨੀ ਦੀ ਇੱਕ ਥੋੜੀ ਪਾ ਲਓ, ਥੋੜੀ ਕਾਲੀ ਮਿਰਚ ਪਾ ਲਓ ਔਰ ਉਹਨੂੰ ਇਦਾਂ ਰੱਖ ਲਓ। ਉਹਨੇ ਫਿਰ ਖਾਣਾ ਨਾਲ ਨਾਲ ਹਾਜ਼ਮ ਵੀ ਕਰਨਾ ਹੈ। ਪਰ ਇਹ ਵੀ ਨਹੀਂ ਕਿ ਉਹ ਵੀ ਤੁਸੀਂ ਪੂਰਾ ਗਲਾਸ ਪੀ ਜਾਓ, ਲੈ ਵੀ ਪਿਆਸ ਲੱਗੀ, ਪੂਰਾ ਗਲਾਸ ਨਹੀਂ, ਉਹ ਵੀ ਸਿਪ ਸਿਪ ਕਰਕੇ ਲੈਣਾ ਹੈ। ਸਮਝਦੇ ਹੋ ਕਿ ਨਹੀਂ? ਉਹ ਇਦਾਂ ਨਹੀਂ ਉਪਾਅ ਕਰੋ। ਔਰ ਜਦੋਂ ਵੀ ਨਹਾਉਣ ਦਾ ਮੌਕਾ ਮਿਲੇ, ਉਹ ਠੰਡੇ ਪਾਣੀ ਨਾਲ। ਇਹ ਗੱਲ ਯਾਦ ਰੱਖਣਾ ਤੁਸੀਂ, ਕਿਉਂਕਿ ਜਦੋਂ ਦਾ ਅਸੀਂ ਅੰਦਰ ਇਹ ਚੀਜ਼ ਨੂੰ ਸਮਝਿਆ ਨਾ, ਤਾਂ ਹੁਣ ਅਸੀਂ ਕਿਸੇ ਵੀ ਕੰਟਰੀ ਚਲੇ ਜਾਈਏ, ਕਿਤੇ ਵੀ ਚਲੇ ਜਾਈਏ, ਇਹ ਰਾਜ ਦੀਆਂ ਗੱਲਾਂ ਦੱਸੀ ਦੀਆਂ ਨਹੀਂ, ਪਰ ਅੱਜ ਦੱਸਣ ਲੱਗੇ ਆ ਕਿ ਅਸੀਂ ਹਮੇਸ਼ਾ ਠੰਡੇ ਪਾਣੀ ਨਾਲ ਨਹਾਈਦਾ ਹੈ। ਜੇ ਬਰਫ਼ ਵੀ ਪੈਂਦੀ ਹੋਵੇ ਨਾ, ਬਰਫ਼ ਵੀ ਪੈਂਦੀ ਹੋਵੇ ਤਾਂ ਵੀ ਅਸੀਂ ਦੇਖਣਾ, ਥੋੜਾ ਟਾਈਮ ਜ਼ਰੂਰ ਲੱਗਦਾ, ਹਾਂ ਹਾਂ, ਠੰਡਾ ਠੰਡਾ ਠੰਡਾ, ਪਰ ਇੱਕ ਵਾਰ ਪੈ ਗਿਆ ਨਾ ਤਾਂ ਬਾਡੀ ਬਾਅਦ ਚੋਂ ਇਦਾਂ ਰੋਮ ਰੋਮ ਖੁੱਲ ਜਾਂਦਾ, ਮਜ਼ਾ ਆ ਜਾਂਦਾ ਹੈ, ਐਨਰਜੀ ਮਿਲਦੀ ਹੈ। ਔਰ ਇਹ ਵੀ ਗੱਲ ਯਾਦ ਰੱਖਣਾ, ਜਦੋਂ ਠੰਡੇ ਪਾਣੀ ਨਹਾਉਂਦੇ ਆ ਨਾ, ਤਾਂ ਤੁਹਾਡੀ ਬਾਡੀ ਮਜ਼ਬੂਤ ਹੁੰਦੀ ਹੈ, ਸਟਰੋਂਗ ਹੁੰਦੀ ਹੈ। ਜਦੋਂ ਤੁਸੀਂ ਗਰਮ ਪਾਣੀ ਨਹਾਉਂਦੇ ਹੋ ਤਾਂ ਕੀ ਹੁੰਦਾ ਹੈ? ਕਦੀ ਦੇਖਿਆ ਹੋ ਤੁਸੀਂ ਕਿਸੇ ਨਾ ਭੂਮੜੇ ਨੂੰ ਲੈ ਕੇ, ਭੂਮੜਾ ਯਾਨੀ ਬੈਲੂਨ, ਪੰਜਾਬੀ 'ਚ ਭੂਮੜਾ ਹੋ ਜਾਂਦਾ, ਉੱਦਾਂ ਹਿੰਦੀ 'ਚ ਗੁਬਾਰਾ ਹੋ ਜਾਂਦਾ ਹੈ। ਹੈਂ? ਕਿਸੇ ਬੈਲੂਨ ਨੂੰ ਲੈ ਕੇ ਨਾ ਤੁਸੀਂ ਗਰਮ ਪਾਣੀ 'ਚ ਪਾ ਦਿਓ, ਤੁਸੀਂ ਦੇਖੋ ਉਹ ਢਿੱਲਾ ਜਿਹਾ ਹੋ ਜਾਏਗਾ, ਤਾਂ ਸਕਿਨ ਉਹਦੀ ਢਿੱਲੀ ਹੋ ਜਾਏਗੀ। ਪਰ ਜਿਹੜੇ ਠੰਡੇ 'ਚ ਪਾਉਂਗੇ ਨਾ, ਉਹ ਟਾਈਟ ਹੋ ਜਾਣਾ ਉਹਨਾਂ। ਠੰਡੇ 'ਚ ਪਾਉਂਗੇ ਤਾਂ ਉਹਨਾਂ ਸਖਤ ਹੋ ਜਾਣਾ ਹੈ, ਥੋੜਾ ਜਿਹਾ ਟਾਈਟ ਹੋ ਜਾਣਾ ਹੈ। ਇਹਦਾ ਮਤਲਬ ਕਿ ਠੰਡੇ ਪਾਣੀ ਨਹਾਉਂਦੇ ਤੁਹਾਡੀ ਬੋਡੀ ਟਾਈਟ ਹੁੰਦੀ ਹੈ। ਤੁਸੀਂ ਗਰਮ ਪਾਣੀ ਨਾਲ ਨਹਾਉਂਦੇ ਹੋ, ਤੁਹਾਡੀ ਬੋਡੀ ਢਿੱਲੀ ਪੈ ਜਾਂਦੀ ਹੈ ਔਰ ਬਾਅਦ 'ਚ ਉਹੀ ਢਿੱਲੀ ਝੁਰੜੀਆਂ ਬਣ ਕੇ ਮਾਸ ਢਿਲਕਣਾ ਸ਼ੁਰੂ ਹੋ ਜਾਂਦਾ ਹੈ। ਫਿਰ ਬੰਦਾ ਕਹਿੰਦਾ, ਫੇਸ਼ੀਅਲ ਕਰੋ ਜੀ, ਮੂੰਹ ਲਟਕ ਗਿਆ ਮੇਰਾ। ਸਮਝਣਾ ਜ਼ਰਾ, ਹੱਸ ਲਓ ਥੋੜਾ, ਹੱਸਣ ਦੀ ਗੱਲ ਹੀ ਹੈ, ਕਿਉਂਕਿ ਸਤਸੰਗ ਵਿੱਚ ਗਿਆਨ ਵੀ ਦਿੱਤਾ ਜਾਂਦਾ, ਅੰਦਰਲਾ ਵੀ ਤਾਂ ਬਾਹਰਲਾ ਵੀ। ਪਰ ਜਿਹੜੇ ਠੰਡੇ ਪਾਣੀ ਨਹਾਓਗੇ ਤਾਂ ਫਿਰ ਇੱਕ ਗੱਲ ਯਾਦ ਰੱਖੋ, ਠੰਡੇ ਪਾਣੀ ਨਾਲ ਫੇਸ ਧੋਵੋ ਨਾ, ਫੇਸ ਖਿਲ ਵੀ ਜਾਏਗਾ ਔਰ ਫੇਸ ਤੇ ਝੁਰੜੀਆਂ ਵੀ ਜਲਦੀ ਨਹੀਂ ਆਣਗੀਆਂ, ਕਿਉਂਕਿ ਜਿੰਨਾ ਠੰਡਾ ਹੋ ਸਕੇ ਬਰਫ਼ ਵਾਲਾ ਪਾਣੀ ਲੈ ਕੇ ਫੇਸ ਨੂੰ ਧੋਵੋ, ਤੁਸੀਂ ਦੇਖੋ ਸਕਿਨ ਟਾਈਟ ਹੋ ਜਾਏਗੀ। ਆ ਝੁਰੜੀਆਂ ਜਿਹੜੀਆਂ ਪੈਂਦੀਆਂ, ਰਿੰਕਲ ਪੈਣੇ, ਇਹ ਬੰਦ ਹੋ ਜਾਣਗੇ। ਕੋਈ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ, ਕੋਈ ਲੱਖਾਂ ਰੁਪਇਆ, ਹਜ਼ਾਰਾਂ ਰੁਪਇਆ ਖਰਚਣ ਦੀ ਲੋੜ ਨਹੀਂ। ਪਰ ਫਿਕਰ ਨਾ ਕਰੋ, ਜਿਹਨਾਂ ਦੇ ਬਿਊਟੀ ਪਾਰਲਰ, ਟੈਨਸ਼ਨ ਨਹੀਂ ਲੈਣੀ। ਇਹ ਨਾ ਸੋਚਣ ਮਾਲਕ ਨੇ ਬਿਊਟੀ ਪਾਰਲਰ ਹੀ ਬੰਦ ਕਰਾ ਦੇਣੀ। ਸੋ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਅਸੀਂ ਤੁਹਾਡੇ ਜੀਵਨ ਨੂੰ ਐਸਾ ਬਣਾਉਣਾ ਚਾਹੁੰਦੇ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਅੰਦਰ ਹੀ ਕੁਦਰਤ ਨੇ ਸ਼ਕਤੀਆਂ ਰੱਖੀਆਂ ਹੋਈਆਂ, ਪਰ ਅਸੀਂ ਇਸਤੇਮਾਲ ਨਹੀਂ ਕਰਦੇ। ਕਦੀ ਤੁਸੀਂ ਦੇਖਿਆ ਵੈਸੇ, ਗੌਰ ਕੀਤੀ ਕਦੀ? ਅੱਜ ਕਈ ਕਹਿੰਦੇ ਆ ਨਾ ਕਿ ਲੈ ਬਈ, ਜਾਗਣ ਵਾਸਤੇ ਜਾਗ ਕੇ ਮੈਨੂੰ ਚਾਹ ਦਾ ਕੱਪ ਚਾਹੀਦਾ ਸਵੇਰੇ ਸਵੇਰੇ, ਫਿਰ ਮੇਰੀ ਅੱਖ ਖੁੱਲਦੀ ਹੈ। ਇਹ ਕਹਿੰਦੇ ਸਵੇਰੇ ਉੱਠ ਕੇ ਨਾ ਪਾਣੀ ਦੇ ਠੰਡੇ ਸ਼ਾਵਰ ਥੱਲੇ ਜਾਂ ਠੰਡਾ ਪਾਣੀ ਬਾਲਟੀ 'ਚ ਭਰ ਕੇ ਸਵੇਰੇ ਉੱਠ ਕੇ ਨਹਾ ਕੇ ਦੇਖੋ, ਉੱਦਾਂ ਹੀ ਬੰਦਾ ਐਨਰਜੈਟਿਕ ਹੋ ਜਾਂਦਾ, ਉੱਦਾਂ ਹੀ ਬੰਦੇ ਦੀ ਐਨਰਜੀ ਆ ਜਾਂਦੀ ਹੈ। ਤੁਸੀਂ ਜਿੰਨੇ ਮਰਜ਼ੀ ਥੱਕੇ ਹੋਵੋ ਨਾ, ਘਰ ਜਾਂਦਿਆਂ ਹੀ ਮੂੰਹ ਤੇ ਪਾਣੀ ਦੇ ਛਿੱਟੇ ਮਾਰੋ ਤਾਂ ਮੂੰਹ ਧੋਂਦਿਆਂ ਹੀ ਤੁਹਾਨੂੰ ਫਰੈਸ਼ ਫਰੈਸ਼ ਫੀਲ ਹੋਣਾ ਸ਼ੁਰੂ ਹੋ ਜਾਂਦਾ। ਕਾਰਨ ਕੀ ਹੈ ਕਿ ਤੁਹਾਡੀ ਬਾਡੀ ਪੰਜਾਂ ਤੱਤਾਂ ਤੋਂ ਬਣੀ ਹੋਈ ਹੈ ਔਰ ਪੰਜਾਂ ਤੱਤਾਂ ਤੋਂ ਬਣੀ ਤੁਹਾਡੀ ਇਹ ਬਾਡੀ, ਇਹ ਸਰੀਰ ਜਦੋਂ ਪੰਜਾਂ ਤੱਤਾਂ ਦੇ ਸੰਪਰਕ 'ਚ ਆਉਂਦਾ ਹੈ ਤਾਂ ਉਹਨਾਂ ਦੀ ਐਨਰਜੀ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਂਦੀ ਹੈ। ਕਦੀ ਕਦੀ ਟਾਈਮ ਕੱਢ ਕੇ ਨੰਗੇ ਪੈਰੀ ਪ੍ਰਿਥਵੀ ਤੇ ਖੜੇ ਹੋਇਆ ਕਰੋ ਜਾਂ ਪ੍ਰਿਥਵੀ ਤੇ ਬੈਠਿਆ ਕਰੋ ਬਿਨਾਂ ਕੋਈ ਚਾਦਰ ਵਿਛਾਇਆ। ਗੱਲ ਯਾਦ ਰੱਖਣਾ ਹੈ। ਕਦੀ ਕਦੀ ਨਾ ਇਹ ਤੁਸੀਂ ਕਰਕੇ ਦੇਖਿਆ ਕਰੋ, ਮਿੱਟੀ ਦੇ ਟੱਚ 'ਚ ਰਹੋ। ਕਦੀ ਕਦੀ ਖੁੱਲੇ 'ਚ ਖੜ ਕੇ ਲੰਬੇ ਸਾਹ ਲਓ, ਹਵਾ ਨੂੰ ਆਪਣੇ ਅੰਦਰ ਜਾਣ ਦਿਓ। ਕਦੀ ਕਦੀ ਟਾਈਮ ਕੱਢ ਕੇ ਸਵੇਰੇ ਸਵੇਰੇ ਅਗਰ ਟਾਈਮ ਮਿਲੇ ਤਾਂ ਸੂਰਜ ਦੀ ਰੋਸ਼ਨੀ ਜਾਂ ਕਿਰਨਾਂ, ਕਿਉਂਕਿ ਅਗਨੀ ਤੱਤ ਸਾਨੂੰ ਸੂਰਜ ਤੋਂ ਹੀ ਮਿਲਦਾ ਹੈ। ਸਮਝਦੇ ਹੋ ਕਿ ਨਹੀਂ? ਇਹਦੇ ਸੰਪਰਕ 'ਚ ਆਉਣ ਨਾਲ ਹੀ ਤੁਹਾਡੀ ਬਾਡੀ ਨੂੰ ਇੰਨੀ ਐਨਰਜੀ ਮਿਲ ਜਾਣੀ ਹੈ ਕਿ ਪੰਜਾਂ ਤੱਤਾਂ ਤੋਂ ਤੁਹਾਡੀ ਬਾਡੀ ਬਣੀ, ਜਦੋਂ ਪੰਜਾਂ ਤੱਤਾਂ ਦੇ ਸੰਪਰਕ 'ਚ ਤੁਸੀਂ ਆ ਗਏ ਤਾਂ ਤੁਹਾਨੂੰ ਉਦਾਂ ਹੀ ਲੱਗਣਾ ਕਿ ਮੈਂ ਐਨਰਜੀ ਨਾਲ ਭਰ ਗਿਆ, ਮੈਨੂੰ ਇਦਾਂ ਲੱਗਦਾ ਮੇਰੇ ਅੰਦਰ ਇੱਕ ਨਵੀਂ ਜਾਨ ਆ ਗਈ, ਇਦਾਂ ਫੀਲ ਹੋਏਗਾ ਤੁਹਾਨੂੰ। ਨਹੀਂ ਤਾਂ ਅੱਜ ਹੀ ਕਰਕੇ ਦੇਖਿਓ, ਜਦੋਂ ਥੱਕੇ ਹਾਰੇ ਹੋਵੋਗੇ ਨਾ, ਠੰਡੇ ਪਾਣੀ, ਗਰਮ ਪਾਣੀ ਨਾਲ ਨਹੀਂ, ਠੰਡੇ ਪਾਣੀ ਨਹਾ ਕੇ ਦੇਖਿਓ, ਤੁਹਾਨੂੰ ਲੱਗੇਗਾ ਮੈਂ ਫਰੈਸ਼ ਹੋ ਗਿਆ, ਇੱਕ ਜਾਨ ਜਿਹੀ ਆ ਗਈ ਮੇਰੇ ਸਰੀਰ 'ਚ। ਕਿਉਂਕਿ 70 72% ਕਹਿੰਦੇ ਨਾ, ਸਾਇੰਸ ਵੀ ਕਹਿੰਦੀ ਕਿ 70 ਤੋਂ 72% ਬੰਦੇ ਅੰਦਰ ਪਾਣੀ ਹੈ। ਜਦੋਂ ਪਾਣੀ ਦੇ ਸੰਪਰਕ 'ਚ ਅਸੀਂ ਆਉਂਦੇ ਹਾਂ ਤਾਂ ਫਿਰ ਪਾਣੀ ਤੋਂ ਐਨਰਜੀ ਸਾਨੂੰ ਮਿਲਦੀ ਹੈ। ਤਾਂ ਹੀ ਤਾਂ ਕਿਤੇ ਪਾਣੀ ਵਗਦਾ ਹੋਵੇ, ਕਿਤੇ ਝਰਨਾ ਡਿੱਗਦਾ ਹੋਵੇ, ਕਿਤੇ ਨਦੀ ਹੋਵੇ, ਉਹਦੀ ਕਲਕਲ ਦੀ ਆਵਾਜ਼, ਕਿਤੇ ਸਮੁੰਦਰ ਦੀਆਂ ਲਹਿਰਾਂ 'ਚ ਅੱਖਾਂ ਬੰਦ ਕਰਕੇ ਬਹਿ ਜਾਓ, ਉੱਥੇ ਬੜੀ ਸ਼ਾਂਤੀ ਮਿਲਦੀ ਬੰਦੇ ਨੂੰ, ਕਿਉਂਕਿ ਅੰਦਰਲੇ ਪਾਣੀ ਨਾਲ ਉਹਦਾ ਜੁੜਾਵ ਹੁੰਦਾ ਤਾਂ ਬੰਦੇ ਨੂੰ ਬੜੀ ਖੁਸ਼ੀ ਫੀਲ ਹੁੰਦੀ ਹੈ। ਪਰ ਅੱਜ ਬੰਦਾ ਪਤਾ ਖੁਸ਼ੀ ਕਿੱਥੇ ਲੱਭਦਾ ਹੈ? ਕਮਰੇ 'ਚ ਬੰਦ ਹੋ ਗਿਆ, ਟੀਵੀ ਲਾ ਦਿਓ ਯਾਰ, ਕੋਈ ਫਿਲਮ ਦੇਖਦੇ ਆ। ਫਿਰ ਬਾਅਦ 'ਚ ਉਹ ਕਹਿੰਦਾ ਖੁਸ਼ੀ ਨਹੀਂ ਮਿਲਦੀ, ਐਨਰਜੀ ਨਹੀਂ ਮਿਲਦੀ। ਆ ਟੀਵੀਆਂ ਤੋਂ ਥੋੜੀ ਐਨਰਜੀ ਮਿਲਣੀ ਹੈ, ਕਿਉਂਕਿ ਟੀਵੀ ਤੋਂ ਤਾਂ ਤੂੰ ਬਣਿਆ ਹੀ ਨਹੀਂ ਹੈ। ਟੀਵੀ ਤੋਂ ਟੀਬੀ ਦੀ ਬਿਮਾਰੀ ਜ਼ਰੂਰ ਮਿਲ ਸਕਦੀ ਹੈ। ਤੇ ਬੰਦਾ ਕਹਿੰਦਾ ਮੈਨੂੰ ਟੀਬੀ ਹੋ ਗਈ, ਉਹ ਹਰ ਵੇਲੇ ਟੀਵੀ ਦੇਖਦਾ ਰਹਿੰਦਾ, ਟੀਬੀ ਹੋਣੀ ਹੈ, ਕਿਉਂਕਿ ਜੋ ਦੇਖਣਾ ਹੈ ਹੋਣਾ ਵੀ ਤਾਂ ਕਹਿ ਦਿਓ। ਇਸ ਕਰਕੇ ਜੇ ਕੁਦਰਤ ਦੇ ਸੰਪਰਕ 'ਚ ਰਵਾਂਗੇ, ਫਿਰ ਕੁਦਰਤ, ਨੇਚਰ, ਨੇਚਰ ਯਾਨੀ ਪ੍ਰਮਾਤਮਾ, ਜੇ ਪ੍ਰਮਾਤਮਾ ਦੇ ਸੰਪਰਕ 'ਚ ਰਵਾਂਗੇ ਤਾਂ ਪ੍ਰਮਾਤਮਾ ਸਾਡੇ ਨੇੜੇ।